ਸਵਾਗਤ ਹੈ ਦੋਸਤੋ ਤੁਹਾਡਾ Fazilka ਚੌਵੀ ਚ, ਮੈਂ ਤੁਹਾਡਾ ਦੋਸਤ ਰਮੇਸ਼ ਯਾਰਾ। ਅੱਜ ਪਿੰਡ ਯਾਰਾ ਰਾਮ ਸਿੰਘ ਵਾਲਾ, ਕਾਫੀ ਦਿਨਾਂ ਤੋਂ ਤੇਜ਼ ਬਾਰਿਸ਼ ਕਾਰਨ ਪਿੰਡ ਯਾਰਾ ਰਾਮ ਸਿੰਘ ਵਾਲਾ ਇੱਕ ਗਰੀਬ ਪਰਿਵਾਰ ਦਾ ਕੱਚਾ ਕਮਰਾ ਢਹਿ ਢੇਰੀ ਹੋ ਗਿਆ ਹੈ, ਜੋ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਇਹਦੇ ਵਿੱਚ ਪਰਿਵਾਰ ਦੇ ਦੱਸਣ ਮੁਤਾਬਕ ਬੱਚਿਆਂ ਦੇ ਦੋ ਸਾਈਕਲ ਸੀਗੇ ਜੋ ਥੱਲੇ ਆ ਗਏ ਆ, ਟੁੱਟ ਭੱਜ ਗਏ ਆ, ਕੀਮਤੀ ਸਮਾਨ ਵੀ ਟੁੱਟਿਆ ਹੈ। ਪਰਿਵਾਰ ਦੇ ਦੱਸਣ ਮੁਤਾਬਕ ਇਹ ਗਰੀਬ ਪਰਿਵਾਰ ਹਨ, ਜੋ ਇਹਨਾਂ ਦੀ ਸਰਕਾਰ ਵੱਲੋਂ ਲਿਸਟ ਵਿੱਚ ਨਾਮ ਵੀ ਹੈਗਾ, ਸਰਪੰਚ ਸਾਹਿਬ ਨੂੰ ਮਿਲ ਚੁੱਕਿਆ ਹੈ। ਸੋ ਤੁਹਾਨੂੰ ਤਸਵੀਰਾਂ ਦਿਖਾਉਣੇ ਆ ਔਰ ਜੋ ਪਰਿਵਾਰ ਦੇ ਮੈਂਬਰ ਆ, ਇਹਨਾਂ ਨਾਲ ਵੀ ਗੱਲਬਾਤ ਕਰਾਉਣੇ ਆ। ਤਸਵੀਰਾਂ 'ਚ ਦੇਖ ਰਹੇ ਹੋ ਜੋ ਕਿ ਕੱਚਾ ਕਮਰਾ ਤੇਜ਼ ਬਾਰਿਸ਼, ਮੂਸਲਾਧਾਰ ਬਾਰਿਸ਼ ਹੋਣ ਕਾਰਨ, ਜੋ ਲਗਾਤਾਰ ਇਸ ਮਹੀਨੇ ਵਿੱਚ ਬਾਰਿਸ਼ਾਂ ਹੋ ਰਹੀਆਂ, ਉਹਦੇ ਕਾਰਨ ਕੱਚੇ ਕਮਰੇ ਦੀਆਂ ਜੋ ਨੀਹਾਂ ਸੀਗੀਆਂ ਉਹ ਬਹੁਤ ਹੀ ਕਮਜ਼ੋਰ ਸਨ। ਇਸ ਕਾਰਨ ਕੱਚਾ ਕਮਰਾ ਢਹਿ ਢੇਰੀ ਹੋ ਗਿਆ। ਪਰਿਵਾਰ ਦੇ ਦੱਸਣ ਮੁਤਾਬਕ ਉਹਨਾਂ ਕੋਲੇ ਰਹਿਣ ਦੀ ਜਗ੍ਹਾ ਨਹੀਂ ਹੈ। ਜੋ ਤਸਵੀਰਾਂ 'ਚ ਦੇਖ ਰਹੇ ਹੋ, ਇਹਨਾਂ ਦਾ ਚੁੱਲ੍ਹੇ ਦੀ ਅੱਗ ਬੁਝ ਚੁੱਕੀ ਹੈ। ਸੋ ਪੱਖਾ, ਸਕੂਲ ਜਾਣ ਵਾਲੇ ਸਾਈਕਲ ਇਸ ਕਮਰੇ ਦੇ ਥੱਲੇ ਆ ਚੁੱਕੇ ਹਨ ਤੇ ਕੀਮਤੀ ਸਮਾਨ ਵੀ ਇਹਦੇ ਥੱਲੇ ਆਉਣ ਕਾਰਨ ਟੁੱਟ ਭੱਜ ਗਿਆ ਹੈ। ਪਰਿਵਾਰ ਨੇ ਪ੍ਰਸ਼ਾਸਨ ਤੋਂ, ਸਮਾਜ ਸੇਵੀ ਸੰਸਥਾਵਾਂ ਤੋਂ ਮੰਗ ਕੀਤੀ ਹੈ ਕਿ ਇਹਨਾਂ ਦੇ ਛੋਟੇ ਬੱਚੇ ਹਨ ਜੋ ਸਕੂਲ ਜਾਂਦੇ ਹਨ, ਉਹਨਾਂ ਕੋਲ ਸਕੂਲ ਜਾਣ ਵਾਸਤੇ ਸਾਈਕਲ ਨਹੀਂ ਹੈਗਾ। ਇਹਨਾਂ ਦੀ ਜਿੰਨੀ ਵੀ ਹੋ ਸਕਦੀ ਹੈ ਕੋਈ ਹੈਲਪ ਕਰ ਸਕ ਕਰ ਦੇਵੇ। ਸੋ ਤਸਵੀਰਾਂ 'ਚ ਦੇਖ ਰਹੇ ਹੋ, ਪਿੰਡ ਦੇ ਸਰਪੰਚ ਨਾਲ ਵੀ ਇਹਨਾਂ ਗੱਲਬਾਤ ਕੀਤੀ ਹੈਗੀ ਹੈ, ਇਹਦਾ ਲਿਸਟ ਵਿੱਚ ਵੀ ਨਾਂ। ਜੀ, ਕੀ ਨਾਮ ਹੈ ਤੁਹਾਡਾ ਜੀ?
ਸੰਤੋਸ਼ ਰਾਣੀ ਵੀਰੇ।
ਕਿਹੜਾ ਪਿੰਡ ਹੈ ਜੀ?
ਯਾਰਾ ਰਾਮ ਸਿੰਘ ਵਾਲਾ।
ਅੱਛਾ ਜੀ, ਕਮਰਾ ਕਦੋਂ ਡਿੱਗਾ ਸੀਗਾ ਤੁਹਾਡਾ?
ਇਹ ਵੀਰੇ ਮੀਂਹ ਵਾਲੇ ਦਿਨ ਡਿੱਗਿਆ ਸੀ, ਜਦੋਂ ਤੇਜ਼ ਮੀਂਹ ਆਇਆ ਸੀ।
ਅੱਛਾ ਜੀ,
ਹਾਂਜੀ।
ਕੀ ਕਾਰਨ ਕਮਰੇ ਡਿੱਗਣ ਦੇ?
ਇਹ ਵੀਰੇ ਮੀਂਹ ਕਾਰਨ ਅਸੀਂ ਮੰਨ ਲਏ ਬੱਚੇ ਅੰਦਰ ਖੜੇ ਸੀ ਤੇ ਅਸੀਂ ਮੈਂ ਬਾਹਰ ਖੜੀ ਸੀ, ਤੇ ਮੈਂ ਜਦੋਂ ਥੋੜ੍ਹਾ ਥੋੜ੍ਹਾ ਪਿੱਛੋਂ ਡਿੱਗੀ ਜਾਂਦਾ ਸੀ, ਅਸੀਂ ਚੀਰ ਪਾੜ ਜੋ ਮੈਂ ਬੱਚੇ ਨੂੰ ਕਿਹਾ ਜਲਦੀ ਜਲਦੀ ਬਾਹਰ ਆ ਜਾਓ, ਤੇ ਸਾਡਾ ਸਮਾਨ ਸਮੂਨ ਸਾਰਾ ਥੱਲੇ ਹੀ ਆ ਗਿਆ।
ਅੱਛਾ
ਦੋ ਤਿੰਨ ਮੰਜੇ ਹੈਗੇ ਸੀ ਤੇ ਆਟੇ ਵਾਲੇ ਮੱਟੀ, ਭਾਂਡੇ ਭੂੰਡੇ ਸਾਰੇ ਥੱਲੇ ਆ ਗਏ ਸੀ।
ਅੱਛਾ ਜੀ।
ਤੇ ਫਿਰ ਬੱਚਿਆਂ ਨੂੰ ਲਾ ਲੂ ਕੇ ਤੇ ਮਾੜਾ ਮੋਟਾ ਕੋਈ ਕੱਢਿਆ ਤੇ ਬਾਕੀ ਕੋਈ ਥੱਲੇ ਹੀ ਆ ਗਿਆ ਸੀ ਸਮਾਨ।
ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਤੇ ਵੀਰੇ ਫਿਰ ਹੁਣ ਵਸੋਂ ਵਾਲਾ ਤਾਂ ਸਾਰਾ ਸਮਾਨ ਹੀ ਹੈਗਾ ਸੀ ਥੱਲੇ।
ਅੱਛਾ ਜੀ,
ਹਾਂ, ਰੋਟੀ ਪਾਣੀ ਵਾਲਾ ਸਾਰਾ ਰਾਸ਼ਨ।
ਸਰਪੰਚ ਸਾਹਿਬ ਨੂੰ ਮਿਲੇ ਹੋ ਪਿੰਡ ਦੇ?
ਹਾਂਜੀ ਵੀਰ ਜੀ, ਫੋਨ ਲਾਇਆ ਸੀ, ਕਹਿੰਦੇ ਕੋਈ ਗੱਲ ਨਹੀਂ, ਤੁਹਾਡਾ ਹੱਲ ਕਰਵਾ ਦੇਵਾਂਗੇ ਜਲਦੀ।
ਅੱਛਾ ਜੀ, ਹੱਲ ਕਿਸ ਤਰ੍ਹਾਂ ਕਰਾ ਦੇਣਗੇ?
ਹਾਂਜੀ।
ਲਿਸਟ 'ਚ ਨਾਮ ਹੈਗਾ ਕਿ ਦੁਬਾਰਾ ਪਾਉਣਗੇ?
ਹਾਂਜੀ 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 ਉਹ ਕਹਿੰਦੇ ਲਿਸਟ ਉਹਦਾ ਨਾਂ ਹੈਗਾ ਹੈ ਤੇ ਕੋਈ ਨਹੀਂ ਕੋਈ ਨਹੀਂ ਤੁਹਾਡਾ ਮੰਨ ਲਈ ਪਵਾ ਦੇਵਾਂਗੇ ਪੈਸੇ।
ਅੱਛਾ ਜੀ, ਮਿਲੇ ਨਹੀਂ ਸੀ, ਫੋਨ ਤੇ ਗੱਲ ਹੋਈ?
ਹਾਂਜੀ। ਹਾਂ, ਫੋਨ ਤੇ ਗੱਲ ਹੋਈ ਵੀਰੇ।
ਅੱਛਾ ਜੀ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੇ ਵੀਰੇ ਵੀ ਆਪਣਾ ਕਮਰਾ ਬਣਾ ਦੇਣ ਤੇ ਚੱਲ ਮੈਂ ਬੱਚਿਆਂ ਦੀ ਪਾਲਣ ਪੋਸ਼ਣ ਕਰ ਲਵਾਂ।
ਕਿੰਨੇ ਬੱਚੇ ਆ?
ਤਿੰਨ ਬੱਚੇ ਵੀਰੇ, ਦੋ ਕੁੜੀਆਂ ਇੱਕ ਮੁੰਡਾ।
ਪੜ੍ਹਦੇ ਆ?
ਹਾਂ, ਪੜ੍ਹਦੇ ਆ।
ਅੱਛਾ, ਕ- ਕਾਪੀਆਂ ਕਿਤਾਬਾਂ ਤਾਂ ਬਚ ਗਈਆਂ?
ਹਾਂ, ਉਹ ਬਸ ਦੇ ਬਸਤੇ ਜੇ ਇਹਨਾਂ ਦੇ ਬੱਲੇ ਬਾਹਰ ਹੀ ਪਏ ਸੀ।
ਅੱਛਾ, ਬਾਰਿਸ਼ 'ਚ ਬਾਹਰ ਪਏ ਸੀ?
ਹਾਂ।
ਅੱਛਾ ਜੀ, ਹੋਰ ਕੀ ਕਹਿਣਾ ਚਾਹੁੰਦੇ ਹੋ?
ਹੋਰ ਬਸ ਇਹੀ ਹੈ ਵੀਰੇ, ਸਾਡਾ ਹੱਲ ਹੋ ਚੱਕੇ ਸੁੱਕੇ ਚੱਲ ਵੀ ਬੱਚਿਆਂ ਦੀ ਆਦਾ ਮੈਂ ਸਕੂਲ ਸਕਾਲ ਸਹੀ ਤਰ੍ਹਾਂ ਭੇਜ ਸਕਾਂ, ਆਦਾ ਥਾਂ ਬਣਾ ਲਵਾਂ ਇਹ ਵਾਲਾ ਕਮਰਾ ਚੱਲ।
ਅੱਛਾ।
ਇਹ ਵੀ ਥੱਲੇ ਆ ਗਈਆਂ ਨੇ ਬੱਚਿਆਂ ਦੀਆਂ, ਤੇ ਇੱਕ ਤਾਂ ਕੱਢ ਕੇ ਦੇ ਆਏ ਬੱਚਿਆਂ ਨੇ ਬਣਵਾਵਣੇ, ਤੇ ਬੱਚੇ ਔਖੇ ਬੜੇ ਸੀ ਤੇ ਤੁਰ ਕੇ ਵਿਚਾਰੇ ਬਾਹਰ ਜਾਂਦੇ ਆ, ਤੁਰ ਕੇ ਆਉਂਦੇ ਆ।
ਸਕੂਲ ਵਾਲੀ ਸਾਈਕਲਾਂ ਦੇ ਥੱਲੇ ਆ ਕੇ ਟੁੱਟ ਗਈਆਂ?
ਹਾਂ, ਟੁੱਟ ਗਈਆਂ ਨੇ। ਹਾਂ, ਤੇ ਇੱਕ ਤਾਂ ਕ- ਮਾਰ ਖਿੱਚ ਖੁੱਚ ਕੇ ਬਾਹਰ ਬਣਾਉਣੇ ਦੇ ਆਏ ਸੀ, ਇੱਕ ਥੱਲੇ ਹੀ ਵਿੱਚ ਹੀ ਹੈ।
ਇੱਕ ਕਿੱਥੇ ਥੱਲੇ ਕਿਹੜੀ ਸਾਈਕਲ?
ਹਾਂ, ਥੱਲੇ ਹੀ।
ਜਿਹੜੀ ਥੱਲੇ ਆ ਟੁੱਟ ਗਈ?
ਹਾਂ ਹਾਂ, ਥੱਲੇ ਹੀ ਹੈ।
ਅੱਛਾ, ਸਮਾਜ ਸੇਵੀ ਤੋਂ ਮਦਦ ਮਦਦ ਮੰਗਦੇ ਹੋ ਸਾਈਕਲ ਦੀ?
ਹਾਂਜੀ ਹਾਂਜੀ।
ਕਿਹੜੀ ਕਲਾਸ ਦੇ ਬੱਚੇ ਪੜ੍ਹਦੇ ਆ?
ਇੱਕ ਮੇਰੇ ਨੌਵੀਂ ਪੜ੍ਹਦਾ ਹੈ ਕਾਕੂ ਤੇ ਛੋਟੀ ਗੁੜੀਆ ਛੇਵੀਂ ਪੜ੍ਹਦੀ ਹੈ।
ਕਿੱਥੇ ਪੜ੍ਹਦੇ ਆ?
ਇਹ ਮਾਛੀ ਵਾਲ ਪੜ੍ਹਦੇ ਆ। ਹਾਂ, ਹੁਣ ਤੁਰ ਕੇ ਵੀ ਜਾਂ ਤੁਰ ਕੇ ਜਾਂਦੇ ਆ, ਤੁਰ ਕੇ ਆਉਂਦੇ ਆ।
ਹੁਣ ਤੁਰ ਕੇ ਗਏ ਆ?
ਅੱਜ ਤਿੰਨ ਚਾਰ ਦਿਨ ਹੋ ਗਏ, ਬਸ ਤੁਰ ਕੇ ਆਉਂਦੇ ਆ, ਤੁਰ ਕੇ ਜਾਂਦੇ ਆ।
ਸਾਈਕਲ ਟੁੱਟ ਗਈਆਂ, ਥੱਲੇ ਆ।
ਹਾਂ।